ਪੰਜਾਬ ਨੂੰ ਕਾਂਗਰਸ ਨੇ ਦਲਿਤ ਸੀਐਮ ਦਾ ਜਿਹੜਾ ਚਿਹਰਾ ਹੈ, ਉਹ ਦੇ ਦਿੱਤਾ ਗਿਆ ਹੈ। ਜੀ ਹਾਂ, Charanjit Singh Channi ਨੂੰ ਹੈ ਜਿਹੜਾ ਮੁੱਖ ਮੰਤਰੀ ਵਜੋਂ ਨਿਵਾਜਿਆ ਗਿਆ ਹੈ ਅਤੇ ਨਾਲ ਹੀ ਉਹਨਾਂ ਦੇ ਦੋ ਡਿਪਟੀ ਸੀਐਮ, ਇੱਕ ਜੱਟ ਸਿੱਖ ਚਿਹਰਾ ਤੇ ਇੱਕ ਹਿੰਦੂ ਫੇਸ ਨੂੰ ਹੈ ਜਿਹੜਾ ਡਿਪਟੀ ਸੀਐਮ ਹੈ ਜਿਹੜਾ ਉਹ ਐਲਾਨ ਦਿੱਤਾ ਗਿਆ ਹੈ। ਓਪੀ ਸੋਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਡਿਪਟੀ ਸੀਐਮ ਅਨਾਉਂਸ ਕੀਤਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ, announcement ਤੋਂ ਬਾਅਦ ਦੇ ਵਿੱਚ, ਸਹੁੰ ਚੱਕਣ ਦੇ ਸਮਾਗਮ ਤੋਂ ਬਾਅਦ ਦੇ ਵਿੱਚ Charanjit Singh Channi ਸਿੱਧਾ ਸੈਕਟਰੀਏਟ ਆਪਣਾ ਅਹੁਦਾ ਸੰਭਾਲਣ ਜਾਂਦੇ ਨੇ। ਅਹੁਦਾ ਸੰਭਾਲਣ ਦੇ ਨਾਲ ਨਾਲ ਉਹਨਾਂ ਦੇ ਨਾਲ ਜਿਹੜੇ ਜਾਂਦੇ ਨੇ ਹਰੀਸ਼ ਰਾਵਤ, ਜੋ ਕਿ ਪੰਜਾਬ ਦੇ ਇੰਚਾਰਜ ਨੇ ਕਾਂਗਰਸ ਵੱਲੋਂ ਲਗਾਏ ਗਏ, ਅਤੇ ਉਸ ਦੇ ਨਾਲ ਨਵਜੋਤ ਸਿੰਘ ਸਿੱਧੂ ਪੀਪੀਸੀ ਦੇ ਪ੍ਰਧਾਨ ਅਤੇ ਕੁਲਜੀਤ ਸਿੰਘ ਨਾਗਰਾ, ਪ੍ਰਗਟ ਸਿੰਘ ਅਤੇ ਹੋਰ ਵੀ ਜਿਹੜੇ ਵਿਧਾਇਕ ਨੇ, ਉਹ ਕਾਰਜਕਾਲ ਸੰਭਾਲਣ ਲਈ Charanjit Singh Channi ਦੇ ਨਾਲ ਸੈਕਟਰੀਏਟ ਪਹੁੰਚਦੇ ਨੇ ਅਤੇ ਲੱਡੂ ਖਵਾਉਂਦੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ Charanjit Singh Channi ਵੱਲੋਂ ਆਪਦੀ ਪਹਿਲੀ ਬਤੌਰ ਸੀਐਮ ਪਹਿਲੀ Conference ਆ ਜਿਹੜੀ ਉਹ ਪੰਜਾਬ ਭਵਨ ਦੇ ਵਿੱਚ ਰੱਖੀ ਜਾਂਦੀ ਹੈ, ਜਿਸ ਦੇ ਵਿੱਚ Charanjit Singh Channi ਆਮ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਦਲਿਤਾਂ ਦੀ ਸਰਕਾਰ ਆ ਚੁੱਕੀ ਹੈ। ਹਾਲਾਂਕਿ ਗਰੀਬਾਂ ਦੀ ਜਿਹੜੀ ਸਰਕਾਰ ਹੈ, ਇੱਕ ਆਮ ਆਦਮੀ ਬੰਦੇ ਨੂੰ ਹੈ ਜਿਹੜਾ ਅੱਜ ਸੀਐਮ ਨਵਾਜਿਆ ਗਿਆ ਹਾਈ ਕਮਾਂਡ ਵੱਲੋਂ। ਹਾਲਾਂਕਿ ਵੱਡੇ ਵੱਡੇ ਜਿਹੜੇ ਐਲਾਨ ਨੇ, ਉਹ ਵੀ Charanjit Singh Channi ਵੱਲੋਂ ਕਹੇ ਗਏ ਨੇ। ਕਿਹਾ ਗਿਆ ਕਿ ਗਰੀਬਾਂ ਦੇ ਜਿਹੜੇ ਬਿੱਲ ਨੇ ਉਹ ਮਾਫ ਕਰ ਦਿੱਤੇ ਜਾਣਗੇ, ਗਰੀਬ ਨੇ ਜਿਹੜੇ ਆਪਣੇ ਬਿੱਲਾਂ ਨੂੰ ਫਾੜ ਦੇਣ, ਜਿਨ੍ਹਾਂ ਦਾ 31 ਅਗਸਤ ਤੱਕ ਜੋ ਵੀ ਬਕਾਇਆ ਰਹਿੰਦਾ ਹੈ ਉਹਨਾਂ ਦਾ ਮਾਫ ਕਰਕੇ ਜਿਹੜਾ ਜਿਨ੍ਹਾਂ ਦੇ ਕਨੈਕਸ਼ਨ ਕੱਟੇ ਗਏ ਨੇ ਉਹਨਾਂ ਦੇ ਕਨੈਕਸ਼ਨ ਨੇ ਜਿਹੜੇ ਉਹ ਬਹਾਲ ਕੀਤੇ ਜਾਣਗੇ। ਇੱਕ ਵੱਡਾ ਜਿਹੜਾ ਫੈਸਲਾ ਉਹ ਅੱਜ Charanjit Singh Channi ਵੱਲੋਂ ਅਹੁਦਾ ਸੰਭਾਲਣ ਦੇ ਉੱਤੇ ਲਿਆ ਗਿਆ ਹੈ। ਅਤੇ ਹੋਰ ਵੀ ਜਿਹੜੇ ਮੁੱਦੇ ਨੇ, ਚਾਹੇ ਉਹ ਬੇਅਦਬੀ ਮਾਮਲਾ ਹੋਵੇ, ਉਹ ਵੀ ਕਹਿ ਰਹੇ ਨੇ ਕਿ ਬੇਅਦਬੀ ਮਾਮਲਾ ਵੀ ਕਿਤੇ ਪਿੱਛੇ ਨਹੀਂ ਰਵੇਗਾ, ਉਸ ਦਾ ਵੀ ਜਲਦ ਤੋਂ ਜਲਦ ਜਿਹੜਾ ਇਨਸਾਫ ਹੋਵੇਗਾ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਇੱਕ ਚੁਣੌਤੀ ਹੈ ਜਿਹੜੀ ਰੇਤ ਮਾਫੀਆ ਵਾਲਿਆਂ ਨੂੰ ਦਿੱਤੀ ਹੈ ਕਿ ਰੇਤ ਮਾਫੀਆ ਵਾਲੇ ਜਾਂ ਕੋਈ ਹੋਰ ਮਾਫੀਆ ਜਿਹੜਾ ਉਹਨਾਂ ਨੂੰ ਕਦੇ ਵੀ ਮਿਲਣ ਵਾਸਤੇ ਨਾ ਹੀ ਆਵੇ, ਕਿਉਂਕਿ ਇਹ ਜਿਹੜੀ ਸਰਕਾਰ ਹੈ ਉਹ ਗਰੀਬਾਂ ਦੀ ਸਰਕਾਰ ਹੈ ਤੇ ਇੱਕ ਆਮ ਤੇ ਇਮਾਨਦਾਰ ਸਰਕਾਰ ਹੈ ਜਿਹੜੀ ਉਹ ਬਣਦੀ ਨਜ਼ਰ ਆਈ ਹੈ। ਸੋ ਇਹ ਸਾਰੀਆਂ ਗੱਲਾਂ Charanjit Singh Channi ਵੱਲੋਂ ਪ੍ਰੈਸ Conference ਦੇ ਵਿੱਚ ਕੀਤੀਆਂ ਗਈਆਂ ਨੇ। ਹਾਲਾਂਕਿ ਭੁੱਖ ਹੜਤਾਲ ਤੇ ਜਾਂ ਹੜਤਾਲਾਂ ਤੇ ਹੋਰ ਵੀ ਜਿਹੜੇ ਸਾਂਝਾ ਮੁਲਾਜ਼ਮ ਮੋਰਚਾ ਜਾਂ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਇੱਕ Charanjit Singh Channi ਵੱਲੋਂ ਅਪੀਲ ਕੀਤੀ ਗਈ ਹੈ ਕਿ ਉਹ ਆਪਣੀਆਂ ਹੜਤਾਲਾਂ ਨੂੰ ਖਤਮ ਕਰਕੇ ਜਿਹੜਾ ਵਾਪਸ ਨੌਕਰੀ ਦੇ ਉੱਤੇ ਆਪਣੀ ਡਿਊਟੀਆਂ ਤੇ ਜਾਣ, ਕਿਉਂਕਿ ਉਹਨਾਂ ਦੀ ਧਰਮ ਪਤਨੀ ਵੀ ਕਹਿੰਦੇ ਨੇ ਮੇਰੀ ਧਰਮ ਪਤਨੀ ਵੀ ਇੱਕ ਡਾਕਟਰ ਹੈ, ਉਹ ਵੀ ਇੱਕ ਮੁਲਾਜ਼ਮ ਦਾ ਦਰਦ ਜਾਣਦੇ ਨੇ। ਸੋ ਇਸੇ ਕਰਕੇ ਥੋੜ੍ਹਾ ਜਿਹਾ ਸਮਾਂ ਦੀ ਜਿਹੜੀ ਮੰਗ ਹੈ Charanjit Singh Channi ਵੱਲੋਂ ਕੀਤੀ ਗਈ ਹੈ ਕਿ ਥੋੜ੍ਹਾ ਸਮਾਂ ਉਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਉਹ ਪੂਰਾ ਜਿਹੜਾ ਮਾਮਲੇ ਤੋਂ ਜਾਣੂ ਹੋਣ ਅਤੇ ਜਿੰਨੇ ਵੀ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਜਲਦ ਪੱਕਾ ਕੀਤਾ ਜਾਵੇਗਾ। ਸੋ ਵੱਡੀਆਂ ਗੱਲਾਂ ਨੇ ਜਿਹੜੀਆਂ Conference ਦੇ ਵਿੱਚ ਕੀਤੀਆਂ ਗਈਆਂ ਨੇ। Charanjit Singh Channi ਦਾ ਜੇਕਰ ਤੁਹਾਨੂੰ ਮੈਂ ਥੋੜ੍ਹਾ ਜਿਹਾ ਬੈਕਗਰਾਉਂਡ ਦੱਸ ਦੇਣਾ ਚਾਹੁੰਦਾ ਕਿ Charanjit Singh Channi ਤਿੰਨ ਵਾਰ ਦੇ ਮੰਤਰੀ ਨੇ ਜਿਹੜੇ ਵਿਧਾਇਕ ਨੇ ਉਹ ਬਣ ਚੁੱਕੇ ਨੇ ਤੇ ਇੱਕ ਵਾਰ ਮੰਤਰੀ 2017 ਦੇ ਵਿੱਚ ਜਿਹੜਾ ਮੰਤਰੀ ਮੰਡਲ ਵਿੱਚ ਸ਼ਾਮਿਲ ਹੁੰਦੇ ਹਨ। 2007 ਵਿੱਚ Charanjit Singh Channi ਦਾ ਬਤੌਰ ਆਜ਼ਾਦ ਉਮੀਦਵਾਰ ਜਿਹੜਾ ਸਫ਼ਰ ਹੈ ਉਹ ਸ਼ੁਰੂ ਹੁੰਦਾ ਹੈ। 2007 ਤੋਂ ਬਾਅਦ ਦੇ ਵਿੱਚ captain amarinder singh ਹੀ ਨੇ ਜਿਹੜੇ ਕਾਂਗਰਸ ਦੇ ਵਿੱਚ Charanjit Singh Channi ਨੂੰ ਸ਼ਾਮਿਲ ਕਰਾਉਂਦੇ ਨੇ। ਸੋ ਕੁਝ ਸਮੇਂ ਦੇ ਬਾਅਦ Charanjit Singh Channi ਨੇ ਜਿਹੜੇ ਹੁਣ captain amarinder singh ਨੂੰ ਮਿਲਣ ਲਈ ਪਹੁੰਚ ਰਹੇ ਨੇ। ਹਾਲਾਂਕਿ captain amarinder singh ਵੱਲੋਂ ਜਿਹੜੀ ਇੱਕ ਕਾਨਫਰੰਸ ਜਾਂ ਇੱਕ ਜਿਹੜੀ ਮੀਟਿੰਗ ਆ ਉਹ ਵੀ ਰੱਖੀ ਗਈ ਆ। ਕੈਪਟਨ ਖੇਮੇ ਦੇ ਵਿਧਾਇਕ ਨੇ ਜਿਹੜੇ ਉਹ ਵੀ ਇੱਥੇ ਪਹੁੰਚਣਾ ਉਹ ਸ਼ੁਰੂ ਹੋ ਚੁੱਕੇ ਨੇ। ਸੋ ਕੈਪਟਨ ਖੇਮੇ ਦੇ ਵਿਧਾਇਕ ਜੇਕਰ ਗੱਲ ਕਰਾਂ ਤਾਂ ਰਾਣਾ ਗੁਰਮੀਤ ਸਿੰਘ ਸੋਢੀ ਨੇ ਜਿਹੜੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਫਤਿਹ ਜੰਗ ਬਾਜਵਾ, ਪ੍ਰਤਾਪ ਸਿੰਘ ਬਾਜਵਾ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਗੁਰਜੀਤ ਸਿੰਘ ਔਜਲਾ ਉਹ ਵੀ ਇੱਥੇ ਪਹੁੰਚੇ ਨੇ। ਬਲਵਿੰਦਰ ਲਾਡੀ, ਵਿਜੇਂਦਰ ਸਿੰਗਲਾ, ਬਲਵੀਰ ਸਿੰਘ ਸਿੱਧੂ ਸਾਰੇ captain amarinder singh ਨੂੰ ਮਿਲਣ ਲਈ ਪਹੁੰਚੇ ਨੇ। ਸੋ ਇੱਕ ਵੱਡਾ ਜਿਹੜਾ ਮੰਤਰੀ ਦਾ ਖੇਮਾ ਜਿਹੜਾ ਉਹ captain amarinder singh ਦੇ ਨਾਲ ਗੱਲਬਾਤ ਕਰ ਰਹੇ ਅੰਦਰ ਪਹੁੰਚੇ ਨੇ ਤੇ Charanjit Singh Channi ਵੀ ਕੁਝ ਸਮੇਂ ਦੇ ਵਿੱਚ ਇੱਥੇ ਪਹੁੰਚਣਗੇ। ਦੇਖਣਾ ਇਹ ਹੋਵੇਗਾ ਕਿ ਕੀ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ Charanjit Singh Channi ਵਧਾਈ ਦੇਣ ਲਈ ਜਦ ਗੱਲਬਾਤ ਕਰਨ ਲਈ, ਧੰਨਵਾਦ ਕਰਨ ਲਈ ਜਿਹੜਾ captain amarinder singh ਦਾ ਉਹ ਇੱਥੇ ਪਹੁੰਚ ਰਹੇ ਨੇ। ਹਾਲਾਂਕਿ Charanjit Singh Channi ਪ੍ਰੈਸ Conference ਦੇ ਵਿੱਚ ਵੀ captain amarinder singh ਦਾ ਧੰਨਵਾਦ ਕਰਦੇ ਕਿਤੇ ਨਾ ਕਿਤੇ ਨਜ਼ਰ ਆਏ ਨੇ, ਕਿਉਂ ਕਹਿ ਰਹੇ ਸੀ ਕਿ captain amarinder singh ਦਾ ਵੀ ਕਾਰਜਕਾਲ ਬਹੁਤ ਸੋਹਣਾ ਰਿਹਾ ਹੈ। ਸੋ ਦੇਖਣਾ ਹੁਣ ਇਹ ਹੋਵੇਗਾ ਕਿ ਕੀ Charanjit Singh Channi ਜਿਹੜੇ ਨਵੇਂ ਮੁੱਖ ਮੰਤਰੀ ਬਣੇ ਨੇ ਉਹ ਕਿੰਨਾ ਕੁ ਅਸਰਦਾਰ ਕਰ ਸਕਦੇ ਨੇ, ਪੰਜਾਬ ਦੇ ਜਿਹੜੇ ਮਸਲੇ ਨੇ ਕਿ ਉਹ ਉਹਨਾਂ ਨੂੰ ਹੱਲ ਕਰ ਪਾਉਣਗੇ, ਕਿਉਂਕਿ ਬੜੀਆਂ ਚੁਣੌਤੀਆਂ ਨੇ Charanjit Singh Channi ਦੇ ਮੂਹਰੇ। ਇਕੱਠੇ ਵਿਧਾਇਕਾਂ ਨੂੰ ਲੈ ਕੇ ਤੁਰਨਾ ਸਭ ਤੋਂ ਵੱਡੀ ਜਿਹੜੀ ਚੁਣੌਤੀ ਆ ਉਹ ਹੋਵੇਗੀ, ਬੇਅਦਬੀ ਦਾ ਮਾਮਲਾ ਹੋਵੇਗਾ, ਹੋਰ ਵੀ ਜਿਹੜੇ ਕਈ ਮਾਮਲੇ ਨੇ ਜਿਹੜੇ ਉਹ Charanjit Singh Channi ਦੇ ਬਤੌਰ ਚੁਣੌਤੀਆਂ ਦੇ ਸਾਹਮਣੇ ਅੱਗੇ ਖੜੇ ਪਏ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਚੁਣੌਤੀਆਂ ਨੂੰ ਕਿੰਨਾ ਕੁ ਉਹ ਪਾਰ ਕਰ ਪਾਉਂਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਸਿਸਵਾਂ ਫਾਰਮ ਤੋਂ।